ਪੰਜਾਬ ਗੌਰਮੈਂਟ ਅਤੇ ਪੰਜਾਬ ਪੁਲਿਸ ਦੋਵੇਂ ਨਸ਼ੇ ਦੇ ਬੜੇ ਖਿਲਾਫ ਹੁਣ ਜਿਹੜਾ ਸਟ੍ਰਿਕਟ ਜਿਹੜਾ ਐਕਸ਼ਨ ਹੈ ਇਹਨਾਂ ਦਾ ਚੱਲ ਰਿਹਾ। ਤੇ ਹੁਣ ਅਸੀਂ ਨਸ਼ੇ ਨੂੰ ਰੋਕਣ ਵਾਸਤੇ ਜਿਹੜੇ ਨਸ਼ੇ ਤੇ ਪਹਿਲੇ ਪਰਚੇ ਜਿਨ੍ਹਾਂ ਤੇ ਦਰਜ ਨੇ, ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ। ਤੇ ਇਹਨਾਂ ਨੂੰ ਅਸੀਂ ਜਿਹੜੇ ਪੁਰਾਣੇ ਜਿਹੜੇ ਆਦੀ ਨੇ, ਵਾਰ-ਵਾਰ ਜੁਰਮ ਕਰਦੇ ਆ ਨਸ਼ੇ ਦਾ, ਉਹਨਾਂ ਨੂੰ ਅਸੀਂ ਪਕੜ ਕੇ ਤੇ ਅਸੀਂ ਉਹਨਾਂ ਦੇ ਕਲੰਦਰੇ 110 CrPC ਦੇ ਦੇ ਕੇ ਉਹਨਾਂ ਨੂੰ ਪਾਬੰਦ ਕਰਵਾਉਣ ਲੱਗੇ ਹੋਏ ਆ ਤੇ ਤਾਂ ਜੋ ਅੱਗੇ ਉਹ ਨਸ਼ੇ ਤੇ ਇਹ ਠੱਲ ਪੈ ਸਕੇ। ਇੱਕ ਗੱਲ ਤੁਹਾਡੀ ਅਸੀਂ ਮਾਧਿਅਮ ਰਾਹੀਂ ਹੋਰ ਦੱਸਣਾ ਚਾਹੁੰਦੇ ਹਾਂ, ਅਗਰ ਜੇਕਰ ਇਹ ਜਿਹੜਾ ਅਸੀਂ ਹੁਣ ਇਹਨਾਂ ਦੀ ਰੋਕੂ ਕਾਰਵਾਈ ਕਰੀ ਹੈ, ਇਹਨਾਂ ਨੇ ਜੋ 2 ਲੱਖ ਦਾ ਬੌਂਡ ਭਰਿਆ, ਜਿਹੜੇ ਵੀ ਵਿਅਕਤੀ ਨੇ ਇਹਨਾਂ ਦੀ ਜ਼ਮਾਨਤ 2 ਲੱਖ ਦਾ ਬੌਂਡ ਭਰਿਆ, ਅਗਰ ਕੱਲ੍ਹ ਨੂੰ ਉਹ ਬੰਦਾ ਫਿਰ ਨਸ਼ਾ ਕਰਦਾ, ਉਹਦੇ ਖਿਲਾਫ ਕੋਈ ਪਰਚਾ ਦਰਜ ਹੋ ਜਾਂਦਾ, ਤੇ ਹੁਣ ਜਿਹੜਾ ਕਾਨੂੰਨ ਹੈ ਇਹ ਗੱਲ ਕਹਿੰਦਾ ਕਿ ਉਸ ਆਦਮੀ ਨੂੰ 2 ਲੱਖ ਦਾ ਜਿਹੜਾ ਬੌਂਡ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣਾ ਹੀ ਪਏਗਾ। ਇਸ ਵਾਸਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਜਿਹੜੇ ਨੰਬਰਦਾਰ ਜਾਂ ਸਰਪੰਚ ਜਾਂ ਪਿੰਡ ਦੇ ਜਿਹੜੇ ਮੋਹਤਬਾਰ ਨੇ, ਜਿਹੜੇ ਜ਼ਮਾਨਤ ਦਿੰਦੇ ਨੇ, ਉਹ ਬੜੇ ਸੋਚ ਸਮਝ ਕੇ ਜ਼ਮਾਨਤ ਦੇਣ ਤੇ ਬੰਦੇ ਦੀ ਉਸ ਹਿਸਾਬ ਨਾਲ ਸ਼ੋਰਟੀ ਲੈਣ ਕਿ ਬੰਦਾ ਅੱਗੇ ਤੋਂ ਕੰਮ ਬੰਦ ਕਰੂਗਾ।
ਹੁਣ ਕਿੰਨੀ ਲੇਡੀਜ਼ ਸਰ ਇਹ ਪਕੜੀਆਂ ਗਈਆਂ ਨੇ?
ਇਹ ਜਿਹੜੀਆਂ ਤਿੰਨ ਲੇਡੀਜ਼ ਅਸੀਂ ਪਕੜੀਆਂ ਤੇ ਤਿੰਨ ਅਸੀਂ ਜੈਂਟਸ ਪਕੜਿਆ, ਤੇ ਜਿਨ੍ਹਾਂ ਦਾ ਇਹ ਜਦੋਂ ਇਹਨਾਂ ਦੀ ਕਿਸੇ ਨੇ ਸ਼ੋਰਟੀ ਨਹੀਂ ਦਿੱਤੀ ਗਈ ਕਿ ਅੱਗੇ ਵਾਸਤੇ ਕੰਮ ਬੰਦ ਕਰਨਗੀਆਂ, ਇਸ ਵਾਸਤੇ ਇਹਨਾਂ ਦੇ ਮਾਨਯੋਗ ਅਦਾਲਤ ਨੇ ਜੁਡੀਸ਼ੀਅਲ ਵਾਰੰਟ ਬਣਾਇਆ ਤੇ ਇਹ ਜੇਲ੍ਹ ਜਾਣ।
ਸਰ, ਦੇਖਣ 'ਚ ਆਇਆ ਕਈ ਮੁਕੱਦਮੇ ਕਈ ਕਈ ਦਰਜ ਹੈਗੇ ਨੇ, NDPS act 'ਚ ਹੀ ਕਈਆਂ ਦੇ ਖਿਲਾਫ ਦਰਜ ਹੈਗੇ ਨੇ। ਜਦੋਂ ਇਹ ਅਭਿਆਨ ਚੱਲਿਆ ਗਿਆ ਤੇ ਆਪਣੇ ਕਈ ਇਸ ਤਰ੍ਹਾਂ ਦੇ ਮੁਜਰਿਮ ਪਕੜੇ ਗਏ ਨੇ। ਇਹ ਕੀ ਕਾਰਨ ਹੈਗਾ ਕਿ ਵਾਰ-ਵਾਰ ਇਹਨਾਂ ਦੀ ਜ਼ਮਾਨਤ ਵੀ ਹੋ ਜਾਂਦੀ ਹੈ, ਫਿਰ ਬਾਹਰ ਆ ਜਾਂਦੇ ਨੇ, ਫਿਰ ਉਸੇ ਕੰਮ 'ਚ ਲੱਗ ਜਾਂਦੇ ਨੇ?
ਇਸੇ ਕੰਮ ਨੂੰ ਅਸੀਂ ਰੋਕਣ ਵਾਸਤੇ, ਜਿਹੜਾ ਤੁਹਾਡਾ ਸਵਾਲ ਹੈ ਬਿਲਕੁਲ ਠੀਕ ਹੈ, ਇਸੇ ਕੰਮ ਨੂੰ ਰੋਕਣ ਵਾਸਤੇ ਅਸੀਂ ਜਿਹੜਾ ਇਹਨਾਂ ਨੂੰ ਬੌਂਡ ਕਰਾ ਰਹੇ ਹਾਂ, ਕਿਉਂਕਿ ਅੱਗੇ ਤੋਂ ਇਹਨਾਂ ਦੀ ਕੋਈ ਜ਼ਮਾਨਤ ਨਾ ਕਰਾਵੇ। ਜੇ ਜ਼ਮਾਨਤ ਕਰਾਉਂਦਾ, ਸੋਚ ਸਮਝ ਕੇ ਕਰਾਏਗਾ, ਜਿਹਨੂੰ 2 ਲੱਖ ਦੀ ਸ਼ੋਰਟੀ ਪਏਗੀ। ਇਸ ਵਾਸਤੇ ਫਿਰ ਅਸੀਂ ਜਿਹੜਾ ਸਾਡੀ ਗਵਰਨਮੈਂਟ ਜਾਂ ਅਸੀਂ ਜਿਹੜਾ ਕਰ ਰਹੇ ਹਾਂ, ਜਿਹਦੀ ਕੋਈ ਪ੍ਰਾਪਰਟੀ ਬਣੀ ਹੋਈ ਹੈ, ਅਸੀਂ ਪ੍ਰਾਪਰਟੀ ਵੀ ਇਹਨਾਂ ਦੀ ਜਿਹੜੀ ਫੋਰਫੀਟ ਕਰਾ ਰਹੇ ਹਾਂ ਤੇ ਉਹ ਮਹਿਕਮਾ ਮਾਲ ਦੇ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਹੋ ਜਾਏਗੀ। ਉਹ ਬੰਦਾ ਨਾ ਤਾਂ ਪ੍ਰਾਪਰਟੀ ਵੇਚ ਸਕਦਾ ਤੇ ਜਦੋਂ ਉਹ ਪਲੱਜ ਹੋਗੀ, ਉਹ ਗਵਰਨਮੈਂਟ ਦੇ ਖਾਤੇ ਜਾਊਗੀ, ਉਹ ਘਰੋਂ ਬੇਘਰ ਵੀ ਹੋਏਗਾ।
ਇਨਸ਼ੋਰ ਹੋਏਗਾ ਕਿ ਜਿਹੜੇ ਮੁਜਰਿਮ ਪਕੜੇ ਜਾ ਰਹੇ ਨੇ, ਉਹਨਾਂ ਨੂੰ ਸਜ਼ਾ ਵੀ ਹੋਏਗੀ?
ਬਿਲਕੁਲ, ਬਿਲਕੁਲ ਸਜ਼ਾ ਹੁੰਦੀ ਹੈ ਜੀ। ਤਕਰੀਬਨ ਸਾਡਾ ਜਿਹੜਾ ਇਹ ਕਨਵਿਕਟਡ ਰੇਟ ਚੱਲ ਰਿਹਾ, 80 ਪਲੱਸ ਚੱਲ ਰਿਹਾ ਐਨਡੀ ਚ।
ਜੀ।
ਹਾਂਜੀ।
ਮੈਸੇਜ ਕੀ ਦੇਣਾ ਚਾਹੋਗੇ ਸਰ, ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ ਜਾਂ ਫਿਰ ਨਸ਼ਾ ਜਿਹੜਾ ਵੇਚਦੇ ਹਨ?
ਦੇਖੋ, ਮੈਂ ਤੁਹਾਡੇ ਪ੍ਰੈਸ ਰਾਹੀਂ ਇਹਨਾਂ ਨੂੰ ਇਹ ਮੈਸੇਜ ਦਿਆਂਗਾ, ਜਿਨ੍ਹਾਂ ਦਾ ਕੋਈ ਬੱਚਾ ਸਾਡੇ ਚੋਂ ਹੀ ਨੇ, ਅਸੀਂ ਵੀ ਇਸੇ ਸਮਾਜ ਚੋਂ ਆ, ਤੇ ਕੋਈ ਇਹੋ ਜਿਹੀ ਦਲਦਲ 'ਚ ਪਿਆ ਆ, ਸਮਾਜਿਕ ਤੌਰ ਤੇ ਸਾਡਾ ਫਰਜ਼ ਬਣਦਾ ਉਹਨੂੰ ਅਸੀਂ ਉਸੇ ਸਮਾਜ 'ਚ ਦੁਬਾਰਾ ਲੈ ਕੇ ਆਈਏ। ਮੈਂ ਇਹ ਗੱਲ ਕਹਾਂਗਾ, ਜਿਹੜੇ ਮਾਂ ਬਾਪ ਉਹਦੇ ਇਲਾਜ ਵਾਸਤੇ ਉਹਨਾਂ ਕੋਲ ਪੈਸੇ ਹੈਗੇ ਨੇ, ਉਹ ਖੁਦ ਇਲਾਜ ਕਰਾ ਲੈਣ, ਨਹੀਂ ਤਾਂ ਸਾਡੇ ਕੋਲ ਆਣ ਕੇ ਅਪਰੋਚ ਕਰਨ, ਮੈਂ ਨਾਲ ਜਾ ਕੇ ਉਹਨਾਂ ਦਾ ਸਰਕਾਰੀ ਤੌਰ ਤੇ ਡੀ ਐਡਿਕਸ਼ਨ ਸਾਡੇ ਬਣੇ ਹੋਏ ਆ, ਉਹਨਾਂ ਦਾ ਇਲਾਜ ਅਸੀਂ ਆਪਣੇ ਤੌਰ ਤੇ ਕਰਾਵਾਂਗੇ, ਤਾਂ ਜੋ ਉਹ ਬੱਚੇ ਜਿਹੜੇ ਇਸ ਦਲਦਲ 'ਚ ਪੈ ਗਏ ਨੇ, ਉਹ ਸਾਡੇ ਸਮਾਜ 'ਚ ਵਾਪਸ ਆਉਣ, ਆਪਣੀ ਚੰਗੀ ਜ਼ਿੰਦਗੀ ਜਿਉਣ, ਆਪਦੇ ਬੱਚਿਆਂ 'ਚ ਰਹਿਣ, ਕਿਉਂਕਿ ਇਹ ਜਿਹੜਾ ਨਸ਼ੇ ਦਾ ਜਿਹੜਾ ਐਂਡ ਹੈ, ਕਾਫੀ ਮਾੜਾ।
ਇਹ ਸਰ, ਜਿਹੜੀ ਲੇਡੀਜ਼ ਤੇ ਜੈਂਟਸ ਜਿਹੜੇ ਤੁਸੀਂ ਕਹਿ ਰਹੇ ਹੋ ਫੜੇ ਹੈ, ਇਹ ਕੀ ਨਸ਼ਾ ਕਰਦੇ ਆ, ਕਦੋਂ ਤੋਂ ਕਰਦੇ ਆ ਜਾਂ ਇਹਨਾਂ ਦੇ ਕਿੰਨੇ ਕੁ ਮੁਕੱਦਮੇ ਆ ਜੀ?
ਇਹਨਾਂ ਤੇ ਦੋ ਦੋ ਚਾਰ ਚਾਰ ਮੁਕੱਦਮੇ ਨੇ ਸਾਰੇ। ਇਹ ਨਸ਼ਾ ਆਪ ਨਹੀਂ ਕਰਦੇ, ਨਸ਼ਾ ਵੇਚਦੇ ਸੀਗੇ।
ਇਹਨਾਂ ਤੋਂ ਕੋਈ ਰਿਕਵਰੀ ਵੀ ਹੋਈ ਹੈ ਜੀ?
ਨਹੀਂ, ਹੁਣ ਰਿਕਵਰੀ ਇਹਨਾਂ ਤੋਂ ਨਹੀਂ ਹੋ ਸਕੀ। ਇਸੇ ਵਾਸਤੇ ਇਹਨਾਂ ਨੂੰ ਬੌਂਡ ਕਰਾਉਣ ਲੱਗੇ ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।